ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਜੇਕਰ ਤੁਸੀਂ ਸੇਰੋਂ ਵਾਲੇ ਪਾਸੇ ਆਉਣਾ ਤਾਂ ਵੀ ਤੁਸੀਂ ਖਾਸ ਵਿਜ਼ਿਟ ਜਿਹੜੀ ਆ ਪਿੰਡ ਢੋਟੀਆਂ ਕਰਨੀ ਆ। ਇੱਕ ਬਿਲਕੁਲ ਘਰੇਲੂ ਮਾਲ ਦੇ ਵਿੱਚੋਂ ਦੋਸਤੋ ਇੱਕ ਤੁਹਾਨੂੰ ਦੋ ਪਸ਼ੂ ਆਪਾਂ ਦਿਖਾਉਣੇ ਆ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਸੋ ਬਿਲਕੁਲ ਦੋ ਪਸ਼ੂ ਵਿਕਾਊ ਆ। ਇੱਕ ਤੁਹਾਨੂੰ ਤੋਕੜ ਜਿਹੜੀ ਆ ਦੋਸਤੋ ਇਹ ਝੋਟੀ ਦਿਖਾ ਦਾਂਗੇ, ਇੱਕ ਮੱਝ ਹੋਵੇਗੀ ਦੋਸਤੋ ਬਿਲਕੁਲ ਤਾਜੀ ਸੂਈ ਸਵਾਈ, ਵੱਡੇ ਪੱਲੇ ਦੀ ਲੋਹੀ। ਜੇਕਰ ਵੇਖੀਏ ਤਾਂ ਬਿਲਕੁਲ ਲੋਹੀ ਦੇ ਵਿੱਚ ਆ, ਲੋਹੀ ਨਸਲ ਦੀ ਜਿਹੜੀ ਮੱਝ ਆ, ਚੌੜੇ ਪਿੱਠ ਪੁੱਠੇ ਵਾਲੀ ਆ। ਸੋ ਬਾਕੀ ਪੂਰੀ ਇਨਫੋਰਮੇਸ਼ਨ ਆ ਜਿਹੜੀ ਦੋਸਤੋ ਮੈਂ ਤੁਹਾਡੇ ਨਾਲ ਆਪ ਖੁਦ ਸਾਂਝੀ ਕਰ ਦਊਂਗਾ ਤੇ ਬਾਕੀ ਅੰਕਲ ਜੀ ਬਿਲਕੁਲ ਮੇਰੇ ਸਾਹਮਣੇ ਆ, ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦੇਣਗੇ। ਨੰਬਰ ਬਿਲਕੁਲ ਲਗਾਤਾਰ ਓਨਰ ਮਾਲਕ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਠੀਕ ਆ ਜੀ। ਸੋ ਦੋ ਪਸ਼ੂ ਜਿਹੜੇ ਆ ਦੋਸਤੋ ਵਿਕਾਊ ਆ। ਪਹਿਲੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਇਹ ਲੋਹੀ ਬਰੀਡ ਦੇ ਵਿੱਚ ਆ, ਲੋਹੀ ਨਸਲ ਦੀ ਜਿਹੜੀ ਦੋਸਤੋ ਇਹ ਮੱਝ ਦਿਖਾ ਦਿੰਦੇ ਆ, ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਦੇ ਆ। ਚੌਥਾ ਸੂਆ ਜਿਹੜਾ ਦੋਸਤੋ ਸੂਈ ਆ। ਠੀਕ ਆ ਅੰਕਲ, ਚੌਥਾ ਸੂਆ ਹੀ ਹੈ ਨਾ ਜੀ?
ਹਾਂ ਹਾਂ,
ਚੌਥਾ ਸੂਆ। ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
20 ਦਿਨ ਹੋ ਗਏ ਆ।
20 ਦਿਨ ਹੋ ਗਏ। ਠੀਕ ਆ, 20 ਦਿਨ ਦਾ ਸਮਾਂ ਹੋ ਗਿਆ ਭਰਾਵੋ ਸੂਈ ਨੂੰ ਤੇ ਲੋਹੀ ਦੇ ਵਿੱਚ ਆ। ਠੀਕ ਆ ਜੀ। ਬਾਕੀ ਪ੍ਰੋਪਰ ਵੇਖੋਗੇ ਤਾਂ ਪੂਰੀ ਵੱਡੀ ਹਾਈਟ ਆ, ਫੁੱਲ ਵੱਡੀ ਮੱਝ ਆ ਤੇ ਪਿੱਠ ਪੁੱਠੇ ਦੀ ਚੌੜਾਈ ਕਾਫੀ ਆ, ਰਾਜੀ ਆ ਤੇ ਫੁੱਲ ਵਜਨ ਲੋਡ ਵਾਲੀ ਆ। ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆਹ ਦੇਖੋ। ਠੀਕ ਹੈ ਜੀ। ਬਾਕੀ ਆਹ ਥਣ ਬੈਕ ਸਾਈਡ ਤੋਂ ਦੇਖੀਏ ਤੇ ਆਹ ਸਾਈਜ਼ ਹੈਗਾ ਥਣ, ਹਾਂ ਹਵਾਨੇ ਦਾ, ਲੇਵੇ ਦਾ। ਠੀਕ ਆ। ਤੇ ਬੱਚਾ ਇਹਦੇ ਥੱਲੇ ਕੀ ਕੱਟਾ ਜੀ?
ਕੱਟਾ ਜੀ, ਕੱਟਾ।
ਮੇਲ ਕਾਫ ਇਹੋ ਹੀ ਹੈ ਨਾ?
ਇਹੋ ਹੀ।
ਠੀਕ ਹੈ। ਆਹ ਮੇਲ ਕਾਫ ਆ, ਇਹਦੇ ਬਿਲਕੁਲ ਥੱਲੇ ਜਿਹੜਾ ਬੱਚਾ ਆਹ ਮੇਲ ਕਾਫ ਆ। ਕੋਈ ਵੀਰ 15 ਤੋਂ 20 ਕੁ ਦਿਨ ਦਾ ਸਮਾਂ ਤੁਸੀਂ ਮੰਨ ਸਕਦੇ ਹੋ। ਵੈਸੇ 20 18 20 ਕੁ ਦਿਨ ਜਿਹੜੇ ਕਰੈਕਟ ਸਮਾਂ ਜਿਹੜਾ ਉਹ 20 ਕੁ ਦਿਨ ਹੋ ਗਏ ਆ। ਤੇ ਅੰਕਲ ਵੈਸੇ ਹੁਣ ਕਿੰਨਾ ਕੁ ਦੁੱਧ ਹੈਗਾ ਇਹਦੇ ਥੱਲੇ?
ਦੁੱਧ ਅੱਜ ਇਹਦੇ ਥੱਲੇ 10 ਲੀਟਰ। ਕੰਡੇ ਨਾਲ ਤੋਲ ਲੈ, ਮਿਣ ਕੇ ਲੈ ਲੈ, ਜਿੱਦਾਂ ਮਰਜ਼ੀ।
10 ਲੀਟਰ। ਚਾਹੇ ਕੋਈ ਲੀਟਰ ਮਾਰ ਲੇ, ਚਾਹੇ ਕੋਈ ਕੰਡੇ ਤੇ ਤੋਲ ਲੇ। ਠੀਕ ਹੈ ਜੀ। ਤੇ 10 ਲੀਟਰ ਦੋਸਤੋ ਜਿਹੜਾ ਦੁੱਧ ਬਿਲਕੁਲ ਮੌਕੇ ਤੇ ਹਾਜ਼ਰ ਆ। ਸੋ ਚੁਵਾਈ ਕਰਕੇ ਤਸੱਲੀ ਤੁਸੀਂ ਕਰ ਲਿਓ, ਕਿਉਂਕਿ ਘਰੇਲੂ ਨਾਰਮਲ ਘਰੇਲੂ ਕਿਸਾਨ ਦੇ ਕੋਲ ਜਿਹੜੀ ਦੋਸਤੋ ਇਹ ਦੋ ਐਨੀਮਲ ਹੈ। ਠੀਕ ਆ। ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ, ਇਹਨੂੰ ਤੋੜ ਦਈਏ ਜੀ। ਬਾਕੀ ਮੱਝ ਵੱਡੀ ਆ ਦੋਸਤੋ, ਸੂਆ ਚੌਥਾ। ਇੱਕ ਵਾਰੀ ਫਿਰ ਮੈਂ ਤੁਹਾਨੂੰ ਕਨਫਰਮ ਕਰਾ ਦੇਣਾ, ਸੂਆ ਚੌਥਾ। ਠੀਕ ਆ। ਵਜਨ ਲੋਡ ਵਾਲੀ ਆ ਤੇ ਕੱਦ ਕਾਠ ਉੱਚਾ ਵੱਡਾ, ਫੁੱਲ ਸਾਈਜ਼ ਆ, ਪਲੀ ਪੁਲੀ ਪੂਰੀ ਆ। ਠੀਕ ਆ। ਸਾਂਭ ਸੰਭਾਲ ਚੰਗੀ ਦੇ ਵਿੱਚ ਰਹੀ ਆ ਤੇ ਆਹ ਥਣ ਲੇਵਾ ਤੁਸੀਂ ਵੇਖ ਸਕਦੇ ਹੋ। 10 ਲੀਟਰ ਜਿਹੜਾ ਬਿਲਕੁਲ ਹੁਣ ਮੌਜੂਦਾ ਟਾਈਮ ਚਵਾਈ ਕੋਈ ਵੀਰ ਕਰ ਸਕਦਾ ਘਰ ਵਿਜ਼ਿਟ ਕਰਕੇ, ਉਹ 10 ਲੀਟਰ ਆ। ਠੀਕ ਆ। ਬਾਕੀ ਅੱਗੇ ਕੋਈ ਚੰਗੀ ਖਾਸੀ ਸੇਵਾ ਜਿਹੜਾ ਵੀਰ ਕਰ ਲੂਗਾ, ਹੋ ਸਕਦਾ ਵੀ ਦੁੱਧ ਵੱਧ ਵੀ ਕੋਈ ਚਵਾਈ ਕਰ ਲੇ।
ਲੈ ਆਈਏ ਜੀ।
ਉਹ ਮਰ ਪਰ।
ਠੀਕ ਹੈ ਜੀ। ਠੀਕ ਆ। ਅੱਛਾ ਵੀਰ ਜੀ, ਕੀ ਡਿਮਾਂਡ ਕਿੰਨੀ ਰਹੂਗੀ ਇਸ ਮੱਝ ਦੀ?
ਡਿਮਾਂਡ ਇਹਦੀ ਭਾਜੀ 82,000 ਰੁਪਈਆ, ਵਿੱਚੋਂ ਮਾਣ ਤਾਨ ਹੋ ਜਾਊਗਾ ਜਿਹੜਾ ਕੋਈ ਵੀਰ।
ਹਾਂਜੀ, ਠੀਕ ਹੈ ਜੀ। ਵਿੱਚ ਛੋਟ ਛਾਪਾ ਮੌਕੇ ਤੇ ਹੋ ਜੂ। ਹਾਂਜੀ, ਲੈਸ ਹੋ ਜੂਗੀ 82,000 ਚੋਂ।
ਹਾਂਜੀ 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 82,000।
ਠੀਕ ਹੈ ਜੀ। 82,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਠੀਕ ਆ। ਡਿਮਾਂਡ 82 ਆ, ਵਿੱਚੋਂ ਛੋਟ ਛੱਪਾ ਹੋ ਜਾਊਗਾ ਮੌਕੇ ਤੇ। ਚਵਾਈ ਪਸਮਾ ਜਿਹੜਾ ਇੱਕ ਨੰਬਰ ਆ। ਠੀਕ ਆ। ਘਰੇਲੂ ਮੱਝ ਆ, ਬਾਕੀ ਕਿਸੇ ਵੀਰ ਨੇ ਆਪ ਵੀ ਤਸੱਲੀ ਤੁਸੀਂ ਕਰ ਹੀ ਲੈਣੀ ਆਣ ਕੇ। ਠੀਕ ਆ। ਇਹ ਜਿਹੜੀ ਦੋਸਤੋ ਮੱਝ ਦਿਖਾਈ ਆ ਬਿਲਕੁਲ ਤਾਜੀ ਆ ਤੇ ਇੱਕ ਤੋਕੜ ਹੋਰ ਜਿਹੜੀ ਝੋਟੀ ਉਹ ਵੀ ਵਿਕਾਊ ਆ, ਦੂਜੇ ਸੂਬੇ ਦੇ ਵਿੱਚ ਚੱਲਦੀ ਆ। ਸਮਾਂ ਪੁੱਛ ਲੈਂਦੇ ਆ। ਨਾਲ ਹੀ ਬਾਹਰ ਕੱਢ ਕੇ ਦਿਖਾ ਦਈਏ ਜੀ, ਝੋਟੀ ਨੂੰ ਬਾਹਰ ਕੱਢ ਦਿਓ। ਅੱਛਾ, ਝੋਟੀ ਦੀ ਡਿਟੇਲ ਕੀ ਹੋਊਗੀ ਵੀਰ?
ਝੋਟੀ ਭਾਜੀ ਇਹਨੂੰ ਹੋ ਗਏ ਆ 7 ਕੁ ਮਹੀਨੇ ਹੋ ਗਏ ਸੂਈ ਨੂੰ।
ਸੂਈ ਨੂੰ 7 ਕੁ ਮਹੀਨੇ ਹੋ ਗਿਆ ਸਮਾਂ।
ਹਾਂਜੀ ਹਾਂਜੀ।
ਹੁਣ ਦੁੱਧ ਕਿੰਨਾ ਕੁ?
ਦੁੱਧ 6 ਲੀਟਰ ਹੈਗਾ ਭਾਜੀ।
6 ਲੀਟਰ ਹੈ ਜੀ।
ਹਾਂਜੀ ਹਾਂਜੀ।
ਦੋਵੇਂ ਟਾਈਮ ਮਿਲਦੀ ਹੁਣ?
ਦੋਵੇਂ ਟਾਈਮ ਪਹਾੜੇ ਤੇ।
ਠੀਕ ਆ। ਸੂਆ ਹੁਣ ਪ੍ਰੈਜ਼ੈਂਟ ਟਾਈਮ ਦੂਜਾ ਚੱਲਦਾ ਪਿਆ।
ਦੂਜਾ ਚੱਲਦਾ ਪਿਆ।
ਠੀਕ ਹੈ ਜੀ। ਅੱਗੇ ਬਣੀ ਸੌਰੀ ਤੇ ਨਹੀਂ ਹੈਗੀ ਹੈ ਨਾ, ਆਸ ਊਸ ਨਹੀਂ ਲੱਗੀ।
ਨਹੀਂ ਨਹੀਂ ਹਾਲੇ ਨਹੀਂ, ਹਾਲੇ ਨਹੀਂ।
ਲਓ ਜੀ, ਠੀਕ ਆ। ਨੀਲੀ ਦੇ ਵਿੱਚ ਜਿਹੜੀ ਦੋਸਤੋ ਝੋਟੀ ਪੈਂਦੀ ਆ। ਠੀਕ ਆ। ਤੇ ਕੱਦ ਕਾਠ ਤੁਸੀਂ ਮੀਡੀਅਮ ਜਿਹੜਾ ਕਾਊਂਟ ਕਰ ਸਕਦੇ ਹੋ, ਕੱਦ ਕਾਠ ਮੀਡੀਅਮ ਤੇ ਬਿਲਕੁਲ ਗੁੰਦਮੇ ਜਿਹੇ ਸਰੀਰ ਦੀ ਆ, ਬਿਲਕੁਲ ਭਰਵਾਂ ਜਿਹਾ ਪਿੰਡਾ ਹੈ। ਠੀਕ ਆ। ਸਰੀਰ ਬਿਲਕੁਲ ਵਜਨ ਵੱਟੇ ਵਾਲੀ ਆ ਤੇ ਸੂਆ ਹੁਣ ਪ੍ਰੈਜ਼ੈਂਟ ਟਾਈਮ ਦੂਜਾ ਚੱਲਦੀ ਪਈ ਆ। ਦੋਨੋਂ ਟਾਈਮ ਜਿਹੜਾ 6 ਕਿਲੋ ਦੁੱਧ। ਲੈ ਲਿਆਓ ਅੰਕਲ।
ਤੀਆਂ ਟਰੱਕ ਤੋਂ।
ਠੀਕ ਆ। ਅੱਛਾ, ਕਿੰਨਾ ਕੁ ਮੁੱਲ ਵੀਰੇ ਇਹਦਾ ਕਿੰਨਾ ਕੁ ਰਹੂਗਾ?
ਇਹਦੀ ਡਿਮਾਂਡ ਭਾਜੀ 42,000 ਰੁਪਏ।
42 ਆ।
ਹਾਂਜੀ।
ਕੋਈ ਲੈਸ ਲੂਸ ਇਹਦੇ ਚੋਂ?
ਲੈਸ ਹੋ ਜਾਊਗਾ ਭਾਜੀ।
ਮੌਕੇ ਤੇ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਤੇ 6 ਕਿਲੋ ਦੁੱਧ ਬਿਲਕੁਲ ਹਾਜ਼ਰ ਆ, ਠੀਕ ਆ।
ਹਾਂਜੀ ਹਾਂਜੀ।
ਇਹ ਦੋ ਪਸ਼ੂ ਹੀ ਆਪਣੇ ਕੋਲ ਅੱਜ ਵਿਕਾਊ ਹੈ ਜੀ। ਸੋ ਦੋ ਜਿਹੜੀਆਂ ਦੋਸਤੋ ਇਹ ਮੱਝਾਂ ਵਿਕਾਊ ਆ, ਠੀਕ ਹੈ ਜੀ। ਇੱਕ ਤਾਂ ਬਿਲਕੁਲ ਤਾਜ਼ੀ ਸੂਈ ਤੁਹਾਨੂੰ ਦਿਖਾਤੀ ਆ, ਇੱਕ ਬਿਲਕੁਲ ਇਹ ਤੋਕੜ ਆ, ਠੀਕ ਹੈ ਜੀ। ਅੱਗੇ ਗੱਭਣ ਨਹੀਂ ਗੀ, ਸੋ ਜਿਸ ਵੀਰ ਨੇ ਲੈ ਕੇ ਜਾਣੀ ਆ ਤੋਕੜ, ਤੁਸੀਂ ਹਿਸਾਬ ਦੇ ਨਾਲ ਜਿਹੜਾ ਹੀ ਸੌਦਾ ਕਰ ਸਕਦੇ ਹੋ। ਤੇ ਸਮਾਂ ਵੀ ਘੱਟੋ ਘੱਟ ਵੀ 6 ਮਹੀਨੇ ਘੱਟੋ ਘੱਟ ਵੀ ਹੋ ਗਏ ਸੂਈ ਨੂੰ। 6 ਕਿਲੋ ਦੁੱਧ ਹਾਜ਼ਰ ਆ, ਠੀਕ ਆ। ਤੇ 42,000 ਦੇ ਵਿੱਚੋਂ ਕੋਈ ਛੋਟ ਛੱਪਾ ਮੌਕੇ ਤੇ ਮਾਣ ਤਾਣ ਉਹ ਹੋ ਜਾਊਗਾ, ਠੀਕ ਆ। ਤੇ ਇੱਕ ਵੱਡੀ ਤੁਹਾਨੂੰ ਜਿਹੜੀ ਇਹ ਮੱਝ ਦਿਖਾਤੀ ਆ, 82,000 ਜਿਹੜੀ ਇਹਦੀ ਡਿਮਾਂਡ, ਵਿੱਚੋਂ ਲੈਸ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਨੰਬਰ ਜਿਹੜੇ ਆ ਉਹ ਬਿਲਕੁਲ ਸਕਰੀਨ ਦੇ ਉੱਤੇ ਚੱਲਦੇ ਪਏ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਵੀਰੇ ਕੰਟੈਕਟ ਬੋਲ ਦਿਓ ਨੰਬਰ ਆਪਣੇ।
84274 46503।
ਹਾਂਜੀ, ਠੀਕ ਹੈ ਜੀ। ਤੇ ਨਾਮ ਕੀ ਸੀਗਾ ਵੀਰ ਜੀ ਆਪਣਾ?
ਰਣਜੋਤ ਸਿੰਘ।
ਰਣਜੋਤ ਸਿੰਘ ਵੀਰ ਦੇ ਜਿਹੜੇ ਦੋਸਤੋ ਨੰਬਰ ਨੇ ਸਕਰੀਨ ਤੇ ਜਿਹੜੇ ਚੱਲਦੇ ਪਏ ਆ। ਪਿੰਡ ਢੋਟੀਆਂ ਤੁਸੀਂ ਖਾਸ ਵਿਜ਼ਿਟ ਕਰਕੇ ਦੋ ਪਸ਼ੂ ਆ ਜਿਹੜੇ ਦਿਖਾਏ ਗਏ ਆ, ਤਸੱਲੀ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ ਤੇ ਚੁਵਾਈ ਕਰਕੇ ਚੈੱਕ ਪਾਸ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।